ABP Sanjha, ਤੁਹਾਨੂੰ ਰੱਖੇ ਅੱਗੇ।
ਮੰਗਲਵਾਰ ਨੂੰ ਮੋਗਾ 'ਚ ਡੇਰਾ ਸੱਚਾ ਸੌਦਾ ਸਮਰਥਕਾਂ ਤੇ ਸਿੱਖਾਂ ਵਿਚਾਲੇ ਟਕਰਾਅ ਹੋਇਆ। ਕਾਰਨ ਸੀ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਦੀ ਫਿਲਮ ਦਾ ਪੋਸਟਰ।
ਕਾਰਨ ਇਹ ਵੀ ਪ੍ਰਸ਼ਾਸਨ ਜਿਹੜਾ ਉਹ ਅਸਲੀਅਤ ਤੋਂ ਬਹੁਤ ਦੂਰ ਆ। ਇੱਕ ਪਾਸੜ ਜਿਹੜੀ ਗੱਲ ਆ, ਪਤਾ ਨਹੀਂ ਸਰਕਾਰ ਦੀ ਪ੍ਰੈਸ਼ਰ ਆ, ਪਤਾ ਨਹੀਂ ਇਹ ਆਪਣੇ ਰਲੇ ਹੋਏ ਆ, ਕਿਉਂਕਿ ਅੱਜ ਸਾਡੀ ਸਵੇਰ ਦੀ ਜਿਹੜੀ ਗੱਲ ਚੱਲਦੀ ਆ ਉਹਦੇ 'ਚ ਬੜਾ ਸ਼ਾਂਤਮਈ ਮਾਹੌਲ ਸੀ, ਰਾਜੀਨਾਮੇ ਤੱਕ ਗੱਲ ਪਹੁੰਚ ਚੁੱਕੀ ਸੀ। ਜਿਹੜੇ ਬੰਦੇ ਸਾਡੇ ਨਾਲ ਰਾਜੀਨਾਮਾ ਕਰਨ ਦੀ ਗੱਲ ਕਰਕੇ ਗਏ, ਉਹਨਾਂ ਨੇ ਆ ਕੇ ਪਖੰਡੀ ਸਾਧ ਦੀ ਜਿਹੜੀ ਫੋਟੋ ਆ ਉਹ ਥਾਣੇ ਦੇ ਮੂਹਰੇ ਟੰਗ ਦਿੱਤੀ। ਅਸੀਂ ਉਹਦਾ ਇਤਰਾਜ਼ ਕੀਤਾ ਵਾ ਕਿ ਇਹ ਜਿਹੜੀਆਂ ਸਾਂਝੀਆਂ ਥਾਵਾਂ, ਇਹ ਫੋਟੋ ਨਹੀਂ ਲੱਗਣੀਆਂ ਚਾਹੀਦੀਆਂ। ਉਹਨਾਂ ਨੇ ਸਾਨੂੰ ਕਿਹਾ ਵੀ ਬਿਲਕੁਲ ਨਹੀਂ ਲੱਗਣ ਦਿੰਦੇ ਅਸੀਂ। ਉਹ ਤੋਂ ਬਾਅਦ ਉਹਨਾਂ ਨੇ ਧਰਨਾ ਦਿੱਤਾ ਜੀ ਉੱਥੇ। ਜਦੋਂ ਪ੍ਰਸ਼ਾਸਨ ਲਾਹੁਣ ਗਿਆ, ਉਹ ਗਲ ਪੈ ਗਏ। ਉਹਨਾਂ ਕੋਲੇ ਡਾਂਗਾਂ ਵੀ, ਜਿਹੜਾ ਹਾਥੀ ਆ ਛੋਟਾ ਥ੍ਰੀ ਵੀਲਰ, ਉਹਨਾਂ 'ਚ ਖਤਰਨਾਕ ਡਾਂਗਾ, ਕਿਰਪਾਨਾਂ, ਤਰਸੂਲ, ਰੋੜੇ ਸ਼ਰੇਆਮ ਅਸੀਂ ਵਿਖਾਏ ਪ੍ਰਸ਼ਾਸਨ ਨੂੰ, ਡੀਐਸਪੀ ਨੂੰ ਵੀ ਆਹ ਪ੍ਰਸ਼ਾਸਨ ਜਿਹੜਾ ਇਹਨੂੰ ਕਾਰਵਾਈ ਕਰੇ ਕੋਈ। ਕਹਿੰਦੇ ਜੀ ਕੋਈ ਨਹੀਂ ਕਰਦੇ।
ਸ਼ਰਾਰਤੀ ਅਨਸਰ ਹੈ, ਜ਼ਿਆਦਾਤਰ ਰੋਡੇ ਪਿੰਡ ਤੋਂ ਆ, ਨੇੜੇ ਤੇੜੇ ਪਿੰਡਾਂ ਦੇ ਕੁਝ ਬੰਦਿਆਂ ਨੂੰ ਪੰਜਾਬ ਦਾ ਮਾਹੌਲ ਨਹੀਂ ਚੰਗਾ ਲੱਗਦਾ। ਅਕਸਰ ਹੀ ਇਸ ਏਰੀਏ 'ਚ ਘਟਨਾਵਾਂ ਨੂੰ ਅੰਜਾਮ ਦਿੰਦੇ ਰਹਿੰਦੇ ਉਹ ਬੰਦੇ। ਗੁਰੂ ਮਹਾਰਾਜ ਜੀ ਦੀ 16 ਜਨਵਰੀ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਉਹਦੇ ਪੋਸਟਰਾਂ ਦੀ ਬੇਅਦਬੀ ਕੀਤੀ ਗਈ ਹੈ ਤੇ ਜਦ ਪ੍ਰਸ਼ਾਸਨ ਕੋਲੇ ਅਸੀਂ FIR ਦਰਜ ਕਰਾਉਣ ਆਏ ਆ ਸਾਡੀ ਸੰਗਤ ਦੇ ਨੁਮਾਇੰਦੇ, ਤਾਂ ਉਸ ਟਾਈਮ ਤੇ ਉਹਨਾਂ ਬੰਦਿਆਂ ਨੇ ਸ਼ਰੇਆਮ ਇੱਥੇ ਧਮਕੀਆਂ ਦਿੱਤੀਆਂ ਵੀ ਤੁਸੀਂ ਲਾਓ, ਅਸੀਂ ਪਾੜਾਂਗੇ। ਔਰ ਜੋ ਉਹਨਾਂ ਨੇ ਕਿਹਾ ਉਵੇਂ ਕੀਤਾ। ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਪੂਰੀ ਰੋਡ ਦੇ ਉੱਤੋਂ ਜਿੰਨੇ ਪੋਸਟਰ ਪ੍ਰੇਮੀਆਂ ਦੀਆਂ ਦੁਕਾਨਾਂ ਤੇ ਲੱਗੇ ਸੀ ਤੇ ਘਰਾਂ ਤੇ ਲੱਗੇ ਸੀ, ਉਹਨਾਂ ਨੇ ਪਾੜੇ। ਤੇ ਹੁਣ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਲਈ ਹੈ ਵੀ ਅਸੀਂ ਸਖਤ ਕਾਰਵਾਈ ਕਰਾਂਗੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਊਗਾ।
ਇਸ ਝੜਪ 'ਚ ਜੰਮ ਕੇ ਇੱਟਾਂ ਪੱਥਰ ਚੱਲੇ, ਕੁੱਲ 5 ਲੋਕ ਜ਼ਖਮੀ ਹੋਏ। ਪੁਲਿਸ ਨੇ ਵੀ ਪਹਿਰਾ ਸਖਤ ਕਰ ਲਿਆ ਤੇ 70 ਰਾਊਂਡ ਹਵਾਈ ਫਾਇਰਿੰਗ ਕੀਤੀ ਤੇ ਹਾਲਾਤ ਨੂੰ ਵਿਗੜਨ ਤੋਂ ਰੋਕਿਆ। ਹੁਣ ਆਖਰ ਕਿਸ ਤਰ੍ਹਾਂ ਹੋਇਆ ਸੀ ਵਿਵਾਦ? ਦਰਅਸਲ ਕੁਝ ਦਿਨ ਪਹਿਲਾਂ ਡੇਰਾ ਮੁਖੀ ਦੀ ਫਿਲਮ ਮੈਸੇਂਜਰ ਆਫ ਗॉड the poster ਕੁਝ ਸ਼ਰਾਰਤੀ ਤੱਤਾਂ ਨੇ ਫਾੜ ਦਿੱਤਾ ਸੀ। ਪੁਲਿਸ ਨੇ 3 ਲੋਕਾਂ ਨੂੰ ਇਸ ਮਾਮਲੇ 'ਚ ਹਿਰਾਸਤ 'ਚ ਲਿਆ ਸੀ, ਪਰ ਸਿੱਖ ਮੰਗ ਕਰ ਰਹੇ ਸਨ ਕਿ ਇਹਨਾਂ ਨੂੰ ਰਿਹਾ ਕੀਤਾ ਜਾਵੇ, ਪਰ ਡੇਰਾ ਸਮਰਥਕ ਇਹ ਨਹੀਂ ਚਾਹੁੰਦੇ ਸਨ। ਉਹ ਚਾਹੁੰਦੇ ਸਨ ਕਿ ਪੋਸਟਰ ਫਾੜਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸੇ ਗੱਲ ਨੂੰ ਲੈ ਕੇ ਵਿਵਾਦ ਇੰਨਾ ਵੱਧ ਗਿਆ ਕਿ ਦੋਵੇਂ ਧੜੇ ਟਕਰਾ ਗਏ ਤੇ ਗੱਲ ਇੱਟਾਂ ਪੱਥਰਾਂ ਤੱਕ ਪਹੁੰਚ ਗਈ ਤੇ ਹੁਣ ਪ੍ਰਸ਼ਾਸਨ ਵੀ ਸਵਾਲਾਂ ਦੇ ਘੇਰੇ 'ਚ ਹੈ।
ABP Sanjha, ਤੁਹਾਨੂੰ ਰੱਖੇ ਅੱਗੇ।